ਅੱਜ ਅਸੀਂ ਸਾਥੀਓ ਗੱਲ ਕਰਾਂਗੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਬਾਅਦ ਹਲਕਾ ਫਤਿਹਗੜ੍ਹ ਚੂੜੀਆਂ ਜੋ ਕਿ ਕਰਾਰੀ ਹਾਰ ਹੋਈ ਆ। ਇੱਥੇ ਕਾਂਗਰਸ ਨੇ ਲਗਭਗ ਬਾਰਾਂ ਬਲਾਕ ਸੰਮਤੀ ਦੀਆਂ ਸੀਟਾਂ ਜਿੱਤੀਆਂ, ਜਦੋਂ ਕਿ ਆਮ ਆਦਮੀ ਪਾਰਟੀ ਨੇ ਦਸ ਸੀਟਾਂ ਜਿੱਤੀਆਂ ਤੇ ਅਕਾਲੀ ਦਲ ਬਾਦਲ ਨੇ ਤਿੰਨ ਬਲਾਕ ਸੰਮਤੀ ਦੀਆਂ ਸੀਟਾਂ ਜਿੱਤੀਆਂ। ਜਦੋਂ ਜਦੋਂ ਕਿ ਜ਼ਿਲ੍ਹਾ ਪ੍ਰੀਸ਼ਦ ਵਿੱਚ ਕਾਂਗਰਸ ਦੋ ਤੇ ਆਮ ਆਦਮੀ ਪਾਰਟੀ ਨੂੰ ਦੋ ਸੀਟਾਂ ਮਿਲੀਆਂ ਨੇ। ਸੋ ਨੈਕ ਟੂ ਨੈਕ ਵੇਖੀਏ ਤੇ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਜੋ ਹੈ ਕਾਂਗਰਸ ਦਾ ਪੱਲੜਾ ਭਾਰੀ ਹੈ। ਉਹਦਾ ਵੱਡਾ ਕਾਰਨ ਖੋਜ ਕਰਨ ਤੋਂ ਬਾਅਦ, ਚਿੰਤਨ ਮੰਥਨ ਵੱਖ-ਵੱਖ ਲੋਕਾਂ ਨਾਲ ਕਰਨ ਤੋਂ ਬਾਅਦ ਇਹ ਸਿੱਟਾ ਕੱਢਿਆ ਕਿ ਆਮ ਆਦਮੀ ਪਾਰਟੀ ਨੇ ਈਸਾਈ ਲੀਡਰਾਂ ਨੂੰ ਨਜ਼ਰਅੰਦਾਜ਼ ਕੀਤਾ ਸੀ ਔਰ ਉਹਦਾ ਆਮ ਆਦਮੀ ਪਾਰਟੀ ਨੇ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਖਮਿਆਜਾ ਭੁਗਤਿਆ ਆ। ਸਰਪੰਚੀ ਵਿੱਚ ਵੀ ਈਸਾਈ ਲੀਡਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਉਸ ਤੋਂ ਬਾਅਦ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਉਹਨਾਂ ਨੂੰ ਕੋਈ ਸੀਟ ਨਹੀਂ ਦਿੱਤੀ ਗਈ, ਲਿਹਾਜ਼ਾ ਈਸਾਈ ਲੀਡਰ ਖਮੋਸ਼ ਦੇ ਖਮੋਸ਼ ਹੋ ਗਏ। ਪਹਿਲੀਆਂ ਵੀਡੀਓ 'ਚ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਲਗਭਗ ਸੌ ਪਿੰਡ ਹਲਕਾ ਫਤਿਹਗੜ੍ਹ ਚੂੜੀਆਂ 'ਚ ਹੈ ਜਿੱਥੇ ਈਸਾਈਆਂ ਦੀ ਗਿਣਤੀ ਬਹੁਤ ਹੈ। ਉੱਥੇ ਪਾਰਟੀਆਂ ਨੇ, ਖਾਸ ਤੌਰ ਤੇ ਸੱਤਾਧਾਰੀ ਪਾਰਟੀ ਨੇ ਕੋਈ ਨੁਮਾਇੰਦਗੀ ਨਹੀਂ ਦਿੱਤੀ, ਜਦੋਂ ਕਿ ਇਸ ਪਾਰਟੀ ਦੇ, ਆਮ ਆਦਮੀ ਪਾਰਟੀ ਦਾ ਬੂਟਾ ਲਗਾਉਣ ਵਾਲੇ ਤੇ ਬੂਥ ਲਾਉਣ ਵਾਲੇ ਈਸਾਈ ਸਨ, ਦਲਿਤ ਭਾਈਚਾਰੇ ਦੇ ਲੋਕ ਸਨ। ਉਸ ਸਮੇਂ ਕੋਈ ਵੀ ਜੱਟ ਅੱਗੇ ਨਹੀਂ ਆਉਂਦਾ ਸੀ, ਡਰਦਾ। ਇਹ ਡਰ ਲਾਇਆ ਈਸਾਈਆਂ ਨੇ ਔਰ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕੀਤਾ ਹਲਕਾ ਫਤਿਹਗੜ੍ਹ ਚੂੜੀਆਂ 'ਚ ਈਸਾਈਆਂ ਨੇ। ਪਰ ਹਰ ਇਲੈਕਸ਼ਨ ਦੇ ਦਰਮਿਆਨ ਇਹਨਾਂ ਨੂੰ ਨਜ਼ਰਅੰਦਾਜ਼ ਕੀਤਾ। ਸਰਪੰਚੀ ਤੇ ਚੱਲ ਗਿਆ, ਪੇਪਰ ਰੱਦ ਹੋ ਗਏ, ਫਾਈਲਾਂ ਗਾਂਹ ਪਿਛਾਂਹ ਹੋ ਗਈਆਂ, ਗੱਲ ਬਣ ਗਈ, ਸਰਪੰਚ ਸਾਰੇ ਬਣ ਗਏ। ਪਰ ਉਹ ਸਰਪੰਚ ਬਣੇ ਹੀ ਉਹ ਜਿਨ੍ਹਾਂ ਦਾ ਪਿੰਡਾਂ 'ਚ ਕੋਈ ਵਜੂਦ ਹੀ ਨਹੀਂ ਸੀ, ਜਿਨ੍ਹਾਂ ਦੇ ਕਹਿਣ ਤੇ ਕੋਈ ਪੰਜ ਸੱਤ ਵੋਟਾਂ ਵੀ ਨਹੀਂ ਪੈਂਦੀਆਂ, ਤੇ ਉਹ ਹਾਲ ਵੇਖ ਲਿਆ ਆ ਆਮ ਆਦਮੀ ਪਾਰਟੀ ਨੇ ਆਪਣੇ ਸਰਪੰਚ ਬਣਾ ਕੇ।
ਸਾਰਿਆਂ ਬੂਥਾਂ ਤੋਂ ਇਹ ਲਗਭਗ ਹਾਰੀ ਆ ਔਰ ਖਾਸ ਤੌਰ ਤੇ ਜਿੱਥੇ ਜਿੱਥੇ ਈਸਾਈ ਪਿੰਡ ਨੇ, ਉੱਥੇ ਆਮ ਆਦਮੀ ਪਾਰਟੀ ਦਾ ਬਹੁਤ ਹੀ ਮੰਦਾ ਹਾਲ ਹੋਇਆ ਆ। ਈਸਾਈ ਗੁੱਸੇ 'ਚ ਹੀ, ਉਹ ਈਸਾਈ ਨਹੀਂ ਰਹੇ ਹੁਣ ਜਿਹੜੇ ਪੰਜ ਸੌ ਰੁਪਈਆ ਜਾਂ ਸ਼ਰਾਬ ਦੀ ਬੋਤਲ ਪਿੱਛੇ ਵੋਟ ਪਾ ਦਿੰਦੇ ਹੁੰਦੇ ਸੀ। ਹੁਣ ਉਹ ਈਸਾਈ ਨੇ ਜਿਹੜੇ ਆਪਣਾ ਹੱਕ ਮੰਗਦੇ ਨੇ ਕੰਮ ਦਾ, ਵਿਹਲੇ ਬਹਿ ਕੇ ਰਜਾਈਆਂ 'ਚ ਬਹਿ ਕੇ ਨਹੀਂ ਹੱਕ ਮੰਗਦੇ, ਉਹ ਕੰਮ ਦਾ ਹੱਕ ਮੰਗਦੇ ਕਿ ਅਸੀਂ ਬੂਥ ਲਾਏ ਸੀ, ਅਸੀਂ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਸਰਵਾਈਵ ਕੀਤਾ ਸੀ ਤੇ ਉਹਦਾ ਹੱਕ ਦਿਓ। ਉਹਦਾ ਹੱਕ ਨਹੀਂ ਮਿਲਿਆ ਤੇ ਖਮੋਸ਼ ਹੋ ਗਏ ਤੇ ਹਲਕਾ ਫਤਿਹਗੜ੍ਹ ਚੂੜੀਆਂ 'ਚ ਆਮ ਆਦਮੀ ਪਾਰਟੀ ਦੇ ਹਾਲਾਤ ਬਹੁਤ ਹੀ ਤਰਸਯੋਗ ਬਣ ਗਏ ਨੇ। ਸੋ ਇਹ ਬੜੀ ਦੁਵਿਧਾਜਨਕ ਗੱਲ ਆ। ਹੋਰ ਸਾਡੇ ਭਰੋਸੇਯੋਗ ਸੂਤਰਾਂ ਨੇ ਦੱਸਿਆ ਕਿ ਇਸ ਵਾਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਜ਼ਿਲ੍ਹਾ ਗੁਰਦਾਸਪੁਰ 'ਚ ਜਿੰਨੇ ਵੀ ਈਸਾਈ ਲੀਡਰ ਸੀ, ਵੱਡੇ ਤੋਂ ਲੈ ਕੇ ਛੋਟੇ ਈਸਾਈ ਲੀਡਰ, ਕੋਈ ਵੀ ਬਾਹਰ ਨਹੀਂ ਨਿਕਲਿਆ, ਕਿਸੇ ਨੇ ਵੀ ਕੰਪੇਨ ਨਹੀਂ ਕੀਤੀ ਔਰ ਉਹਦਾ ਇੱਕੋ ਇੱਕ ਕਾਰਨ ਸੀ ਕਿ ਉਹਨਾਂ ਨੂੰ ਨੁਮਾਇੰਦਗੀਆਂ ਨਾ ਦੇਣਾ। ਜੇ ਈਸਾਈਆਂ ਨੂੰ ਨੁਮਾਇੰਦਗੀਆਂ ਦਿੱਤੀਆਂ ਹੁੰਦੀਆਂ ਤੇ ਆਮ ਆਦਮੀ ਪਾਰਟੀ ਦੇ ਹਾਲਾਤ ਬਦ ਨਾਲੋਂ ਬੱਤਰ ਨਾ ਹੁੰਦੇ। ਤੇ ਜੇ ਇਹੀ ਚਾਲਾ ਚੱਲਦਾ ਰਿਹਾ, ਈਸਾਈਆਂ ਨੂੰ ਇਸੇ ਤਰ੍ਹਾਂ, ਈਸਾਈ ਲੀਡਰਾਂ ਨੂੰ ਇਸੇ ਤਰ੍ਹਾਂ ਨਜ਼ਰਅੰਦਾਜ਼ ਕੀਤਾ ਗਿਆ ਤੇ ਦੋ ਹਜ਼ਾਰ ਸਤਾਈ 'ਚ ਆਮ ਆਦਮੀ ਪਾਰਟੀ ਦੇ ਹਾਲਾਤ ਇਸ ਤੋਂ ਵੀ ਬੁਰੇ ਹੋ ਜਾਣਗੇ। ਉਹ ਕੁਝ ਐਨਾਲਾਈਜ਼ ਕਹਿ ਰਹੇ ਨੇ, ਚਿੰਤਕ ਕਹਿ ਰਹੇ ਨੇ ਕਿ ਦੂਸਰੇ ਜਿਹੜੇ ਹਲਕਾ ਫਤਿਹਗੜ੍ਹ ਚੂੜੀਆਂ ਨਾਲ ਸੰਬੰਧਿਤ ਲੀਡਰ ਹੀ ਆਮ ਆਦਮੀ ਪਾਰਟੀ ਦੇ ਪੁਰਾਣੇ, ਉਹਨਾਂ ਦੀ ਨਾਰਾਜ਼ਗੀ ਜਿਹੜੀ ਆ ਮਹਿੰਗੀ ਪਈ। ਉਹਨਾਂ ਦੀ ਨਾਰਾਜ਼ਗੀ ਦਾ ਜ਼ੀਰੋ ਪਰਸੈਂਟ ਅਸਰ ਨਹੀਂ ਹੋਇਆ। ਅਸਰ ਹੋਇਆ ਤੇ ਈਸਾਈ ਲੀਡਰਾਂ ਦਾ ਹੋਇਆ ਆ, ਜਿਨ੍ਹਾਂ ਦੀ ਨਾਰਾਜ਼ਗੀ ਵੇਖਣੀ ਪਈ ਆ। ਸਾਰੀਆਂ ਲਿਸਟਾਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਤੇ ਪਤਾ ਲੱਗਾ ਕਿ ਜਿਹੜੇ ਜਿਹੜੇ ਪਿੰਡ 'ਚ ਈਸਾਈ ਬਹੁ ਗਿਣਤੀ 'ਚ ਆ, ਉਹਨਾਂ ਉਹਨਾਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਪਛੜੀ ਆ। ਜੇ ਇਹੀ ਹਾਲਾਤ ਰਹੇ ਤੇ ਆਮ ਆਦਮੀ ਪਾਰਟੀ ਦਾ ਹਲਕਾ ਫਤਿਹਗੜ੍ਹ ਚੂੜੀਆਂ ਨਹੀਂ, ਦੋ ਤਿੰਨ ਹੋਰ ਹਲਕਿਆਂ ਦੇ ਵਿੱਚੋਂ ਵੀ ਖਾਤਮਾ ਹੋਣਾ ਲਗਭਗ ਤੈਅ ਹੈ। ਧੰਨਵਾਦ।